ਕੀ ਲੱਗਦਾ ਹੁਣ ਚਿੱਟੀਆਂ ਗਾਵਾਂ ਜਿਹੜੀਆਂ ਦੇਸੀ ਆ, ਉਹ ਰੱਖੀਆਂ ਜਾਣੀਆਂ ਚਾਹੀਦੀਆਂ ਘਰਾਂ 'ਚ?
ਮੈਂ ਕਹਿੰਦਾ ਜੇ ਤਾਂ ਕਿਸੇ ਨੇ ਉਹਦੇ ਤੋਂ ਕੋਈ, ਕਿਉਂਕਿ ਉਹ ਬਹੁਤ ਸਾਰੀ ਗਰਮੀ ਝੱਲ ਲੈਂਦੀਆਂ।
ਹਾਂ।
ਮਤਲਬ ਇਹਦੇ ਤੇ ਤਾਂ ਮੈਂ ਸਮਝਦਾ ਵੀ ਸਾਡੀ ਗੌਰਮੈਂਟ ਨੂੰ ਕੰਮ ਕਰਨਾ ਚਾਹੀਦਾ ਬਈ ਉਹ ਬਾਹਰ ਵੀ ਬੈਠੀਆਂ ਰਹਿਣ, ਧੁੱਪੇ ਵੀ ਬੈਠੀਆਂ ਰਹਿਣ ਤੇ ਦੁੱਧ ਵੀ ਜ਼ਿਆਦਾ ਦੇਣ।
ਨਾਲੇ ਦੇਸੀ ਆਪਣੀ। ਹਾਂ। ਹੂੰ।
ਬ੍ਰਾਜ਼ੀਲ ਇੱਕ ਮੁਲਕ ਹੈ, ਸਾਤੋਂ ਲੈ ਗਏ ਉਹ ਗਿਰ ਗਾਈਆਂ ਤੇ ਅੱਜ ਉਹਨਾਂ ਦੀ ਮੈਨੂੰ ਇਹ ਕੁਇੰਟਲ ਤੋਂ ਉੱਤੇ ਆ ਇੱਕ ਗਾਂ ਦਾ ਇੱਕ ਦਿਹਾੜੀ ਦਾ ਦੁੱਧ ਉਹਨਾਂ ਦਾ।
ਬ੍ਰਾਜ਼ੀਲ, ਹਾਂ। ਹੂੰ। ਹੂੰ।
ਤੇ ਜੇ ਇੱਥੇ ਕੁਇੰਟਲ ਕੁਇੰਟਲ ਵਾਲੀਆਂ ਅਸੀਂ ਪੈਦਾ ਕਰ ਲਈਏ, ਜਿਵੇਂ ਗਿਰ ਗਾਂ, ਗਿਰ ਗਾਂ ਅੱਜ ਵੀ ਨਹੀਂ ਕਿਤੇ ਅਵਾਰਾ ਨਹੀਂ ਮਿਲੂਗੀ।
ਹਾਂ। ਹਾਂ।
ਗਿਰ ਗਾਂ ਜਿਹੜੀਆਂ ਕਿਸਮਾਂ ਚੰਗੀਆਂ ਉਹਨਾਂ ਨੂੰ ਡਿਵੈਲਪ ਕਰਨਾ ਚਾਹੀਦਾ।
ਬਿਲਕੁਲ ਜੀ। ਹੂੰ। ਹੂੰ।
ਡਿਵੈਲਪ ਕਰਨ ਲਈ ਇਹਦਾ ਸਰਕਾਰ ਦਾ ਕੋਈ ਧਿਆਨ ਨਹੀਂ।
ਹੂੰ। ਹੂੰ। ਆਹੋ, ਵੀ ਜਿਵੇਂ ਜੇ ਬੀਫ ਦੇ ਤੌਰ ਤੇ ਨਹੀਂ ਵਰਤਣਾ, ਉਹਨੂੰ ਦੁੱਧ ਦੇ ਤੌਰ ਤੇ ਵਰਤਿਆ ਜਾ ਸਕਦਾ ਹੈ ਨਾ।
ਵਰਤਿਆ ਜਾ ਸਕਦਾ।
ਹਾਂ।
ਮਤਲਬ ਜਿਹੜੇ ਅਸਲ ਤਾਂ ਮੇਲ ਹੈ ਜਿੰਨੇ ਬੱਚੇ, ਉਹਨਾਂ ਦੀ ਸਮੱਸਿਆ,
ਹਾਂ। ਉਹ ਨਹੀਂ ਕੰਮ ਹੁੰਦੀ ਫਿਰ।
ਕਿਉਂਕਿ ਉਹ ਕਿਸੇ ਕੰਮ ਨਹੀਂ ਆਉਂਦੇ। ਚੱਲ ਅੱਜ ਅੱਜ ਟੈਕਨੀਕ ਆ ਗਈ ਹੈ ਊਂ ਵੈਸੇ ਵੀ ਜੇ ਤੁਸੀਂ ਵੱਛੀ ਪੈਦਾ ਕਰਨਾ ਚਾਹੁੰਦੇ ਹੋ ਤੇ ਵੱਛੀ ਪੈਦਾ ਕਰੋ।
ਤੇ ਫਿਰ ਉਹ ਕਿਹੜੇ ਕੰਮ ਆਉਂਦੇ ਆ ਫਿਰ? ਹਾਂ। ਹਾਂ। ਬਿਲਕੁਲ।
ਇਹਦੇ ਨਾਲ ਬਹੁਤ ਹੱਦ ਤੱਕ ਮੈਨੂੰ ਲੱਗਦਾ ਘਟ ਰਿਹਾ ਹੁਣ ਅਵਾਰਾ ਪਸ਼ੂਆਂ ਦਾ।
ਹੂੰ। ਹੂੰ।
ਤੇ ਜਿਹੜਾ ਗਊਸ਼ਾਲਾ 'ਚ ਪਸ਼ੂ ਹੈ, ਇਹ ਸਰਕਾਰਾਂ ਨੂੰ ਚਾਹੀਦਾ ਉਹਦਾ ਕਿਵੇਂ ਨਿਪਟਾਰਾ ਕਰਨਾ ਜਾਂ ਉਹਦਾ ਕਿਵੇਂ ਵਾਧਾ ਰੋਕਣਾ ਜਾਂ ਉਹਨਾਂ ਤੋਂ ਚੰਗੀ ਨਸਲ ਕਿਵੇਂ ਬਣਾਉਣੀ।
ਹਾਂ। ਹੂੰ। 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 ਵੈਸੇ ਤੁਹਾਨੂੰ ਹਾਂ।
ਮੈਂ ਤਾਂ ਇਹ ਸਮਝਦਾ ਗਊਸ਼ਾਲਾ 'ਚੋਂ ਜੇ ਉੱਥੇ ਕੋਈ ਡਾਕਟਰ ਤੇ ਦੂਜੇ ਲਾ ਕੇ ਉੱਥੋਂ ਚੰਗੀ ਨਸਲ ਬਣਾਉਣੀ ਚਾਹੀਦੀ ਵੀ ਗਊਸ਼ਾਲਾ 'ਚ ਮਤਲਬ ਉਹਨਾਂ ਨੂੰ ਮਤਲਬ ਇੱਕ ਵਧੀਆ ਨਸਲ ਪੈਦਾ ਕਰਨੀ ਚਾਹੀਦੀ ਹੈ।
ਹੂੰ। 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 ਹੂੰ।
ਤੇ ਜਿਹੜੀਆਂ ਨਹੀਂ ਨਕਾਰਾ ਹੈ, ਮਤਲਬ ਉਹਨਾਂ ਨੂੰ ਜੇ ਆਪਾਂ ਕਹੀਏ ਵੀ ਉਹਨਾਂ ਨੂੰ ਆਸ ਨਹੀਂ ਲਾਉਣਾ ਚਾਹੀਦਾ, ਉਹਨਾਂ ਨੂੰ ਅਲੱਗ ਕਰ ਦੇਣਾ ਚਾਹੀਦਾ।
ਹੂੰ।
ਜਿੰਨੀਆਂ ਉਹਨਾਂ ਦੀ ਛਾਂਟ ਕੇ ਚੰਗੀ ਨਸਲ ਬਣਾਉਣ ਵਾਲੇ ਪਾਸੇ ਇਹ ਕੰਮ ਕਰਨਾ ਚਾਹੀਦਾ।
ਹੂੰ।